ਸਮੱਸਿਆ ਦਾ ਦੂਜਾ ਨਾਂ ਗੁਰਾਇਆ ਹੈ ਅੱਜ ਦੀ ਡੇਟ ਵਿੱਚ। ਮੁਹੱਲੇ ਵਿੱਚ ਜਾ ਕੇ ਦੇਖ ਲਓ, ਬਾਜ਼ਾਰ 'ਚ ਜਾ ਕੇ ਦੇਖ ਲਓ, ਕਿਤੇ ਵੀ ਕੁਛ ਵੀ ਸਫਾਈ ਰਹਿ ਨਹੀਂ ਆ। ਪਬਲਿਕ ਟਾਇਲਟ ਬਣਾਈ ਹੈ ਜੀ ਲੋਕਾਂ ਦੀ ਮੰਗ ਤੇ ਜੀ ਨਗਰ ਕੌਂਸਲ ਗੁਰਾਇਆ ਵੱਲੋਂ। ਐਸਓ ਸਾਹਿਬ ਨੂੰ ਮੇਰਾ ਖਿਆਲ ਹੈ ਕਿ 10 ਵਾਰੀ ਗੁਰਾਇਆ ਐਸੋਸੀਏਸ਼ਨ ਵੱਲੋਂ ਵੀ ਬੇਨਤੀ ਕੀਤੀ ਗਈ ਆ, ਪਰ ਉਹ ਹਲੇ ਤੱਕ ਕੰਪਲੀਟ ਨਹੀਂ ਹੋਈ ਜੀ।
ਜੋ ਤਹਿਸੀਲ ਦੇ ਵਿੱਚ ਜਿਹੜਾ ਕੰਮ ਆ, ਉਹ ਲੋਕਾਂ ਦਾ ਕੋਈ ਨਹੀਂ ਹੋ ਰਿਹਾ। ਸਭ ਲੋਕ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਆ। ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਆ ਵੀ ਇਹ ਬਹੁਤ ਮਸਲੇ ਜਿਹੜੇ ਹੈਗੇ ਆ, ਇਹਨਾਂ ਨੂੰ ਹੱਲ ਕਰ ਦਿਓ। ਬਹੁਤ ਪ੍ਰੋਬਲਮ ਆ, ਕੋਈ ਸੁਣਵਾਈ ਨਹੀਂ ਹੋਈ ਪਹਿਲਾਂ ਵੀ।
ਠੀਕ ਹੈ, ਇਹ ਸੀਵਰ ਲਿੰਕ ਰੋਡ। ਮੈਨੂੰ ਦੁਬਾਰਾ ਸ਼ਿਕਾਇਤ ਆਈ, ਰਸਤਾ ਨਹੀਂ ਬਣਿਆ ਗਿਆ, ਫਿਰ ਦੱਸ ਦੂੰਗਾ।
ਗੁਰਾਇਆ ਸ਼ਹਿਰ ਦੇ ਸਮੱਸਿਆਵਾਂ ਨੂੰ ਲੈ ਕੇ ਪਿਛਲੇ ਦਿਨੀ ਜਿਹੜਾ ਡਿਪਟੀ ਕਮਿਸ਼ਨਰ ਜਲੰਧਰ ਇੱਥੇ ਪਹੁੰਚੇ ਸੀ, ਗੁਰਾਇਆ ਦੇ ਵਿੱਚ ਜਿਹੜਾ ਪਬਲਿਕ ਮੀਟਿੰਗ ਕੀਤੀ ਗਈ ਸੀ, ਉਹਦੇ ਵਿੱਚ ਸ਼ਹਿਰ ਵਾਸੀਆਂ ਨੇ ਜਿਹੜੇ ਸ਼ਹਿਰ ਦੇ ਵੱਖ-ਵੱਖ ਮੁੱਦੇ ਨੇ, ਚਾਹੇ ਉਹ ਗੰਦਗੀ ਦਾ ਹੋਵੇ, ਸਫਾਈ ਨਾ ਹੋਣ ਦਾ ਹੋਵੇ, ਗੰਦੇ ਪਾਣੀ ਦੀ ਨਿਕਾਸੀ ਦਾ ਹੋਵੇ ਜਾਂ ਸਾਫ਼ ਪਾਣੀ ਦੀ ਲੀਕੇਜ ਹੋਵੇ, ਇਸ ਤੋਂ ਇਲਾਵਾ ਜਿਹੜਾ ਸੀਵਰੇਜ ਪ੍ਰੋਜੈਕਟ ਨੂੰ ਲੈ ਕੇ ਜਿਹੜੇ ਹੋਦੀਆਂ ਬਣਾਈ ਜਾ ਰਹੀ ਹੈ ਜਾਂ ਕਨੈਕਸ਼ਨ ਜਿਹੜੇ ਕੀਤੇ ਜਾ ਰਹੇ, ਉਸ ਦਾ ਮੁੱਦਾ ਹੋਵੇ ਜਾਂ ਪਬਲਿਕ ਟਾਇਲਟ ਦਾ ਜਿਹੜਾ ਮੁੱਦਾ ਹੋਵੇ, ਜਿਹੜਾ ਮੁੱਖ ਚੌਂਕ ਦੇ ਵਿੱਚ ਬਣ ਕੇ ਤਿਆਰ ਹੈ, ਪਰ ਪਤਾ ਨਹੀਂ ਕਿਸ ਦੀ ਉਡੀਕ ਕੀਤੀ ਜਾ ਰਹੀ ਹੈ, ਕਿਸ ਨੂੰ ਉਡੀਕਿਆ ਜਾ ਰਿਹਾ ਕਿ ਕੋਈ ਉਸ ਦਾ ਆ ਕੇ ਉਦਘਾਟਨ ਕਰੇ ਤੇ ਉਸ ਦੇ ਜਿਹੜੇ ਲੱਗੇ ਹੋਏ ਜਿੰਦੇ ਹੈ ਉਹ ਖੋਲ੍ਹੇ ਜਾਣ ਤੇ ਪਬਲਿਕ ਦੇ ਜਿਹੜੇ ਸਪੁਰਦ ਕੀਤਾ ਜਾਵੇ। ਤੁਹਾਨੂੰ ਉਹ ਸਾਰੀਆਂ ਦਿਖਾਉਂਦੇ ਆ ਤਸਵੀਰਾਂ ਜਿਹੜੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਨੂੰ ਸ਼ਹਿਰ ਵਾਸੀਆਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਤੇ ਨਾਲ ਇੱਥੇ ਤੱਕ ਕਹਿ ਤਾ ਕਿ ਗੁਰਾਇਆ ਸ਼ਹਿਰ ਦਾ ਦੂਜਾ ਨਾਮ ਜਿਹੜਾ ਆ ਉਹ ਸਮੱਸਿਆਵਾਂ ਦਾ ਸ਼ਹਿਰ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਕੀ ਕੁਛ ਕਿਹਾ ਸੀਗਾ? ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਵਿੱਚ ਸੀਵਰੇਜ ਪ੍ਰੋਜੈਕਟ ਨੂੰ ਲੈ ਕੇ ਪੱਟ ਪਟਈਆ ਹੋਇਆ, ਉਸ ਨੂੰ ਲੈ ਕੇ ਲੋਕ ਜਿਹੜੇ ਆ ਕਿਵੇਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਆਏ ਦਿਨ ਕੋਈ ਨਾ ਕੋਈ ਜਿਹੜੇ ਗੱਡੀਆਂ, ਟਰੱਕ, ਵਾਹਨ ਜਿਹੜੇ ਕੋਈ ਨਾ ਕੋਈ ਫਸੇ ਰਹਿੰਦੇ, ਕਿਸ ਤਰੀਕੇ ਦੇ ਨਾਲ ਲੋਕ ਖੱਜਲ ਖਵਾਰ ਹੋ ਰਹੇ ਆ। ਡਿਪਟੀ ਕਮਿਸ਼ਨਰ ਦੇ ਕਹਿਣ ਦੇ ਬਾਵਜੂਦ ਵੀ ਕਿਸੇ ਵੀ ਅਧਿਕਾਰੀ ਦੇ ਕੰਨ ਤੇ ਹੱਲੇ ਤੱਕ ਵੀ ਜੂੰ ਨਹੀਂ ਸਰਕੀ ਤੇ ਲੋਕਾਂ ਦੀ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਹੀ ਉਹ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ। ਦਿਖਾਉਂਦੇ ਤੁਹਾਨੂੰ ਉਹ ਤਸਵੀਰਾਂ ਸਾਰੀਆਂ। ਪਹਿਲਾਂ ਦਿਖਾਉਂਦੇ ਆ ਤਸਵੀਰਾਂ ਜਿੱਥੇ ਗੱਡੀ ਫਸੀ ਹੋਈ ਹੈ, ਟਰੱਕ ਫਸੇ ਹੋਏ ਆ, ਟਿੱਪਰ ਫਸੇ ਹੋਏ ਆ, ਹੋਰ ਜਿਹੜੇ ਵਾਹਨ ਹੈ ਫਸੇ ਹੋਏ ਆ। ਕ੍ਰੇਨ, ਜੇਸੀਬੀ ਦੀ ਮਦਦ ਦੇ ਨਾਲ ਜਾਂ ਲੋਕਾਂ ਵੱਲੋਂ ਕਿਵੇਂ ਟਰੈਕਟਰਾਂ ਦੇ ਨਾਲ ਜਾਂ ਹੋਰ ਸਾਧਨਾਂ ਦੇ ਨਾਲ ਜਿਹੜੇ ਉਹ ਫਸੇ ਹੋਏ ਵਾਹਨ ਹੈ ਉਹ ਕੱਢੇ ਜਾ ਰਹੇ ਆ, ਚਾਰ ਪਹੀਆ ਵਾਹਨ ਹੈ ਉਹ ਕੱਢੇ ਜਾ ਰਹੇ ਆ ਜਾਂ ਭਾਰ ਢੋਣ ਵਾਲੇ ਜਿਹੜੇ ਵਾਹਨ ਆ ਉਹ ਕੱਢੇ ਜਾ ਰਹੇ ਆ। ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਜਿਹੜਾ ਡਿਪਟੀ ਕਮਿਸ਼ਨਰ ਜਲੰਧਰ ਦੇ ਸਾਹਮਣੇ ਆਪਣੀ ਸਮੱਸਿਆਵਾਂ ਦੱਸੀਆਂ, ਕੀ ਕੁਛ ਉਹਨਾਂ ਦਾ ਕਹਿਣਾ ਤੇ ਅੱਗੋਂ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਕੀ ਕੁਛ ਹਦਾਇਤਾਂ ਦਿੱਤੀਆਂ ਗਈਆਂ ਤੇ ਹਾਲੇ ਤੱਕ ਵੀ ਉਹਨਾਂ ਹਦਾਇਤਾਂ ਦਾ ਜਿਹੜਾ ਪਾਲਣਾ ਨਹੀਂ ਕੀਤੀ ਗਈ।
ਭਾਜੀ, ਕੀ ਨਾਮ ਆ ਤੇ ਤੁਹਾਡਾ ਕੀ ਹੋਇਆ?
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਬਾਈ ਜੀ ਪ੍ਰਿਤਪਾਲ ਸਿੰਘ ਹੈ ਜੀ। ਮੈਂ ਆਪਣੇ ਪਠਾਨਕੋਟ ਤੋਂ ਲੈ ਕੇ ਆਇਆ ਬਜਰੀ ਦਾ ਟਰੱਕ ਜੀ, ਠੀਕ ਹੈ ਜੀ। ਮੈਨੂੰ ਸਵੇਰੇ 9:30 ਵਜੇ ਇੱਥੋਂ ਗੱਡੀ ਕੱਢਣ ਲੱਗਾ ਸੀਗਾ ਮੈਂ, ਤੇ ਆਪਣਾ ਮੇਨ ਅੱਡਾ ਫਗਵਾੜਾ ਆਪਣੇ ਗੁਰਾਇਆਂ ਦਾ ਜਿਹੜਾ ਅੰਦਰ ਨੂੰ ਫਾਟਕਾਂ ਦੇ ਕੋਲ ਜਿਹੜਾ ਰਸਤਾ ਜਾਂਦਾ ਹੈ, ਇੱਥੇ ਮੇਰੀ ਗੱਡੀ ਬੈਠ ਗਈ ਹੈ ਜੀ। ਹੁਣ 2-2.5 ਘੰਟੇ ਹੋ ਚੱਲੇ ਮੈਨੂੰ, ਤੇ ਗੱਡੀ ਨਿਕਲਣ ਦੀ ਕੋਈ ਉਮੀਦ ਨਹੀਂ ਹੈਗੀ, ਨਾ ਇਹਨਾਂ ਨੇ ਕੋਈ ਮਸ਼ੀਨ ਦਿੱਤੀ ਹੈ, ਨਾ ਕੁਛ ਇਹਨਾਂ ਦੇ ਰੋਡ ਵਾਲਿਆਂ ਨੇ ਕੋਈ ਹੈਲਪ ਵੀ ਨਹੀਂ ਕਰ ਰਹੇ। ਇੱਥੇ ਹਾਦਸਾ ਹੋਣ ਦੀ ਕੋਈ ਚਾਂਸ ਹੈ ਜ਼ਿਆਦਾ ਹੈ। ਇਹਨਾਂ ਨੂੰ ਚਾਹੀਦਾ ਹੈ ਕਿ ਇਹਨੂੰ ਜਲਦੀ ਜਲਦੀ ਰਸਤੇ ਨੂੰ ਕਲੀਅਰ ਕੀਤਾ ਜਾਵੇ ਔਰ ਵੀ ਸਾਡੀ ਹੈਲਪ ਵੀ ਕੀਤੀ ਜਾਵੇ। ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਐਕਚੁਅਲੀ ਕੀ ਆ ਵੀ ਸਮੱਸਿਆ ਦਾ ਦੂਜਾ ਨਾਂ ਗੁਰਾਇਆ ਹੈ ਜੀ ਅੱਜ ਦੀ ਡੇਟ ਵਿੱਚ। ਮੁਹੱਲੇ ਵਿੱਚ ਜਾ ਕੇ ਦੇਖ ਲਓ, ਬਾਜ਼ਾਰ 'ਚ ਜਾ ਕੇ ਦੇਖ ਲਓ, ਕਿਤੇ ਵੀ ਕੁਛ ਵੀ ਸਫਾਈ ਰਹਿਤ ਨਹੀਂ ਹੈਗਾ, ਕੁਛ ਗੰਦ ਇੰਨਾ ਪਿਆ ਹੈ, ਬੁਰਾ ਹਾਲ ਹੈ ਜੀ। ਨਗਰ ਕੌਂਸਲ ਦੇ ਜਿਹੜੇ ਇੱਕ ਦੋ ਅਧਿਕਾਰੀ ਇੱਦਾਂ ਦੇ ਆ ਜਿਹੜੇ ਆਪਣੀ ਜੌਬ ਨੂੰ ਪੁਖਤਾ ਤਰੀਕੇ ਨਾਲ ਨਹੀਂ ਸਮਝਦੇ ਜੀ। ਲੀਕਿੰਗ ਪਾਣੀ ਦੀ ਇੰਨੀ ਹੈ ਜੀ, ਮੇਰਾ ਖਿਆਲ ਮੈਂ 15 ਦਿਨ ਹੋ ਗਏ ਜੀ ਇੱਕ ਕੰਪਲੇਂਟ ਦਿੱਤੀ ਨੂੰ ਵੀ ਤਿੰਨ ਲੀਕਿੰਗਾਂ ਬਿਲਡਿੰਗ ਬਾਜ਼ਾਰ ਬੜਾ ਪਿੰਡ ਰੋਡ ਤੇ ਹੋਈਆਂ ਜੀ, ਉਹ ਅੱਜ ਤੱਕ ਨਹੀਂ ਹੋਈਆਂ ਜੀ। ਅੱਜ ਮੈਂ ਕੋਲੋਂ ਇੱਕ ਪ੍ਰਾਈਵੇਟ ਬੰਦਾ ਹਾਇਰ ਕਰਕੇ ਤਿੰਨ ਲੀਕਿੰਗਾਂ ਉਹ ਬੰਦ ਕਰਾਈਆਂ ਜੀ। ਦੇਖੋ, ਜੇ ਤਾਂ ਅਸੀਂ ਉਹਨੂੰ ਆਪ ਕਿਹਾ, ਈਓ ਸਾਹਿਬ ਨੂੰ ਵੀ ਕਿਹਾ ਵੀ ਜੇ ਉਸ ਬੰਦੇ ਨੇ ਕੰਮ ਨਹੀਂ ਕਰਨਾ ਤਾਂ ਜਾਂ ਤਾਂ ਉਹਨੂੰ ਕਿਤੇ ਹੋਰ ਪਾਸੇ ਲਾ ਦਿੱਤਾ ਜਾਵੇ, ਸਾਨੂੰ ਤਾਂ ਕੰਮ ਚਾਹੀਦਾ। ਈਓ ਸਾਹਿਬ ਦਾ ਪੂਰਾ ਜ਼ੋਰ ਲੱਗਾ ਹੋਇਆ, ਸਾਨੂੰ ਨਹੀਂ ਪਤਾ ਜੀ ਈਓ ਸਾਹਿਬ ਕਿਉਂ ਚੁੱਪ ਨੇ। ਬਾਕੀ ਜਿਹੜੇ ਕੰਮ ਆ ਸਫਾਈ ਦੇ, ਉਹ ਆਲਰੇਡੀ ਚਲੋ ਡੇਲੀ ਰੂਟੀਨ ਵਿੱਚ ਚੱਲੀ ਜਾਂਦੇ ਨੇ। ਤੁਸੀਂ ਇਹ ਜਿਹੜੀ ਮੀਟਿੰਗ ਇੱਥੇ ਰੱਖਣ ਦੀ ਬਜਾਏ ਤੁਸੀਂ ਸਾਡੇ ਮਾਰਕੀਟ 'ਚ ਰੱਖੋ, ਤੁਹਾਨੂੰ ਸਾਡੇ ਸ਼ਹਿਰ ਦਾ ਪਤਾ ਲੱਗ ਜੂਗਾ ਅਸੀਂ ਇਸ ਸ਼ਹਿਰ ਵਿੱਚ ਕਿੱਦਾਂ ਰਹਿੰਦੇ ਹਾਂ। ਇੱਕ ਦੁੱਖ ਦੀ, ਇੱਕ ਅਸੀਂ ਗੰਦਗੀ ਦੇ ਵਿੱਚ ਆਪਣੀ ਇੱਕ ਬੱਚਿਆਂ ਦੀ ਗਾਹਾਂ ਜਿਹੜਾ ਭਵਿੱਖ ਆ ਉਹ ਅਸੀਂ ਖਤਰੇ ਵਿੱਚ ਪਾ ਕੇ ਇੱਥੇ ਰਹਿਣਾ ਪਸੰਦ ਕਰਦੇ ਹਾਂ। ਹਾਲਾਤ ਇਹ ਆ, ਤੁਸੀਂ ਇੱਕ ਮੁਹੱਲੇ 'ਚ ਤੁਰ ਕੇ ਆ ਜਾਓ, ਤੁਹਾਡੇ ਕੋਲ ਮੁੜ ਕੇ ਆਪਣੀ ਗੱਡੀ 'ਚ ਨਹੀਂ ਬਹਿ ਹੋਣਾ ਜੀ। ਇੱਦਾਂ ਦੇ ਹਾਲਾਤ ਇੱਥੇ ਗੁਰਾਇਆ ਸ਼ਹਿਰ ਦੇ ਬਣੇ ਹੋਏ ਆ ਜੀ। ਮੁਹੱਲਿਆਂ ਦੇ ਵਿੱਚ ਪਾਣੀ, ਗਾਰ, ਮੱਛਰ ਦਾ ਇੰਨਾ ਬੁਰਾ ਹਾਲ ਆ, ਮੇਰਾ ਖਿਆਲ ਆ ਵੀ ਇਹਦੇ ਨਾਲੋਂ ਸਾਨੂੰ ਸਜ਼ਾ ਦੇ ਦਿਓ ਤਾਂ ਜ਼ਿਆਦਾ ਬਿਹਤਰ ਹੈ। ਤਾਂ ਮੇਰੀ ਇਹੀ ਬੇਨਤੀ ਆ ਵੀ ਨਗਰ ਕੌਂਸਲ ਦੇ ਦੋ ਅਧਿਕਾਰੀ ਆ ਜੀ ਸਾਡੇ ਕੋਲ, ਉਹੀ ਨਹੀਂ ਸਾਂਭ ਹੁੰਦੇ ਜੀ। ਬੇਨਤੀ ਆ ਜਾਂ ਤਾਂ ਉਹਨਾਂ ਨੂੰ ਕਿਤੇ ਹੋਰ ਸ਼ਿਫਟ ਕਰ ਦਿੱਤਾ ਜਾਵੇ ਜਾਂ ਸਾਡੇ ਕੰਮ ਕਰਾ ਦਿੱਤੇ ਜਾਣ, ਬਸ ਇੰਨੀ ਕੁ ਬੇਨਤੀ ਆ ਜੀ।
ਠੀਕ ਹੈ ਜੀ, ਤੁਹਾਡੀ ਆਪਣੇ ਨਗਰ ਕੌਂਸਲ ਦੇ ਸਾਰੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਤੁਹਾਨੂੰ ਪਤਾ ਮੌਨਸੂਨ ਦਾ ਵੀ, ਬਾਰਿਸ਼ਾਂ ਦਾ, ਮੀਂਹ ਦਾ ਸੀਜ਼ਨ ਆਉਣਾ ਹੈ। ਮੀਂਹ ਦੇ ਸੀਜ਼ਨ ਦੇ ਵਿੱਚ ਹੋਰ ਜਿਹੜੀ ਸਮੱਸਿਆਵਾਂ ਜਿਹੜੀ ਤੁਸੀਂ ਦੱਸੀਆਂ ਵੱਧ ਜਾਣੀਆਂ, ਭਾਵੇਂ ਸੀਵਰੇਜ ਪੈ ਰਿਹਾ ਤੁਹਾਡਾ, ਭਾਵੇਂ ਸਾਫ਼ ਸਫਾਈ ਦਾ ਕੰਮ ਹੈਗਾ, ਵੱਧ ਜਾਂਦਾ ਹੁੰਦਾ ਹੈ। ਈਓ ਸਾਹਿਬ ਬੈਠੇ ਹੋਏ ਨੇ, ਈਓ ਸਾਹਿਬ ਮੇਰੇ ਸਾਹਮਣੇ ਹੀ ਮੀਟਿੰਗ ਦੇ ਵਿੱਚ ਬੈਠੇ ਸੀ। ਮੇਰੇ ਵੱਲੋਂ ਜੀ ਤੁਹਾਨੂੰ ਵੀ ਇਹਦੇ ਵਿੱਚ ਸਖਤ ਹਦਾਇਤਾਂ ਹੋ ਚੁੱਕੀਆਂ ਆਲਰੇਡੀ ਕਿ ਕਿਤੇ ਵੀ ਮੈਨੂੰ ਨਗਰ ਕੌਂਸਲ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਕਿ ਵੀ ਕੂੜਾ ਨਹੀਂ ਚੱਕ ਹੋ ਰਿਹਾ ਜਾਂ ਉੱਥੇ ਪਾਣੀ ਇਕੱਠਾ ਹੋ ਰਿਹਾ, ਇਹ ਸੀਵਰੇਜ ਵਾਲਾ ਵੀ ਮੈਂ ਪੁਆਇੰਟ ਨੋਟ ਕਰ ਲਿਆ, ਐਕਸੀਅਨ ਸਾਹਿਬ ਨਾਲ ਸ਼ਾਇਦ ਮੈਂ ਗੱਲ ਕਰਦਾ ਹੈਗਾ। ਪਰ ਆਪਣੇ ਜੀ ਸਾਰੇ ਮੁਲਾਜ਼ਮਾਂ ਨੂੰ, ਜਿਵੇਂ ਮੈਂ ਤਹਿਸੀਲ 'ਤੇ ਸ਼ਾਇਦ ਕਿਹਾ ਹੈਗਾ, ਆਪਣੇ ਸਾਰੇ ਮੁਲਾਜ਼ਮਾਂ ਨੂੰ ਕਹਿ ਕੇ, ਜੇ ਇੱਥੇ ਨਹੀਂ ਮੌਜੂਦ, ਕਹਿ ਕੇ ਕਹਿਣਾ ਕਿ ਡੀ ਸਾਹਿਬ ਕਹਿ ਕੇ ਗਏ ਨੇ। ਤੇ ਜਿੱਥੇ ਇੱਕ ਵਾਰੀ ਮੈਂ ਚਲਾ ਗਿਆ ਹੈਗਾ, ਇੱਥੇ ਆ ਗਏ ਨੇ, ਮੈਂ ਤੇ ਪ੍ਰਿੰਸੀਪਲ ਸਾਹਿਬ ਇੱਥੇ ਹੁਣ ਆ ਗਏ ਨੇ। ਇੱਥੇ ਇਹ ਜਿਹੜੀ ਚੀਜ਼ਾਂ ਇਹਨਾਂ ਨੇ ਦੱਸੀਆਂ, ਇਹ ਹੁਣ ਨਹੀਂ ਹੋਣੀ ਚਾਹੀਦੀ। ਜਾਂ ਤਾਂ ਨਹੀਂ ਆਏ ਹੁੰਦੇ ਨੇ, ਮਨਾਂ 'ਚ ਰਹਿ ਜਾਣੀ ਸੀ ਗੱਲਾਂ, ਤਾਂ ਵੱਖਰੀ ਗੱਲ ਸੀ। ਅੱਜ ਇਹਨਾਂ ਨੇ ਕੱਢਤੀ, ਅਸੀਂ ਸੁਣ ਲਈਆਂ ਹੈਗੀਆਂ, ਹੁਣ ਸਾਡਾ ਧਿਆਨ ਦੇਣਾ ਹੈਗਾ। ਸਾਰੇ ਪਾਸੇ ਜਲੰਧਰ ਦਾ ਇੱਕ ਪਾਸੇ, ਗੁਰਾਇਆ ਤੁਹਾਡੇ ਇੱਕ ਪਾਸੇ ਹੋ ਜਾਣਾ ਹੈਗਾ। ਮੈਨੂੰ ਕੋਈ ਵੀ ਬੰਦਾ ਤੁਹਾਡਾ ਮਿਲ ਗਿਆ ਇੱਧਰ ਉੱਧਰ ਕੰਮ ਨਹੀਂ ਕਰਦਾ ਹੋਇਆ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੋਇਆ, ਉਹਦਾ ਨਾਲ ਦੀ ਨਾਲ ਜਾਣਾ ਹੈਗਾ, ਤੁਹਾਡੀ ਰਿਸਪੌਂਸਿਬਿਲਟੀ ਤੁਸੀਂ ਮੁਖੀ ਹੋ ਕੌਂਸਲ ਦਾ, ਜਿਹੜਾ ਈਓ ਹੁੰਦਾ ਹੈ ਕਸਬੇ ਦਾ ਪ੍ਰਧਾਨ ਹੁੰਦਾ ਹੈਗਾ, ਸਮਝਦੇ ਹੋ? ਤੁਹਾਡੇ ਕੋਲ ਜ਼ਿਆਦਾ ਪਾਵਰ ਹੁੰਦੀ ਹੈ। ਤੁਸੀਂ ਮੁਖੀ ਹੋ, ਆਪਣਾ ਸਾਰਾ ਜਿਹੜਾ ਹੈਗਾ ਉਹਦੇ ਵਿੱਚ ਚੈੱਕ ਕਰਵਾਓ। ਕੋਈ ਵੀ ਬੰਦਾ, ਕੋਈ ਵੀ ਸ਼ਿਕਾਇਤ ਆ ਰਹੀ ਹੈ, ਉਸ ਨੂੰ ਆਪਣਾ ਠੀਕ ਕਰੋ, ਠੀਕ ਹੈ? ਇਹ ਬੇਸਿਕ ਗੱਲਾਂ ਹੀ ਹੁੰਦੀਆਂ, ਲਾਈਟਾਂ ਦੀ, ਸਫਾਈ ਦੀ, ਆਪਣਾ ਕੋਈ ਪਾਣੀ ਇਕੱਠਾ ਨਾ ਹੋਇਆ, ਕੋਈ ਡੇਂਗੂ ਮਲੇਰੀਆ ਦੇ ਕੇਸਿਸ ਆ ਗਏ, ਉਸ ਦਾ ਕੰਟਰੋਲ ਕਰ ਲਿਆ ਜਾਂ ਆਈ ਨਾ, ਇਹ ਆਪਣੇ ਜਿਹੜੇ ਹੈਗੇ ਚੀਜ਼ਾਂ ਹੁੰਦੀਆਂ, ਇਹਨੂੰ ਆਪਣੇ ਆਉਣ ਵਾਲੇ ਦਿਨਾਂ 'ਚ ਚੈੱਕ ਕਰਵਾਓ।
ਦਿਖਾ ਦਈਏ ਸਰ ਦੋ ਸਰ, ਹਲੇ ਵਿੱਚ ਹੀ ਸੀ ਪਬਲਿਕ ਟਾਇਲਟ ਬਣਾਈ ਹੈ ਜੀ ਲੋਕਾਂ ਦੀ ਮੰਗ ਤੇ ਜੀ, ਨਗਰ ਕੌਂਸਲ ਗੁਰਾਇਆ ਵੱਲੋਂ ਜੀ।
ਕੀ ਹੈ?
ਐਸਓ ਸਾਹਿਬ ਨੂੰ ਮੇਰਾ ਖਿਆਲ ਹੈ ਵੀ 10 ਵਾਰੀ ਗੁਰਾਇਆ ਐਸੋਸੀਏਸ਼ਨ ਵੱਲੋਂ ਵੀ ਬੇਨਤੀ ਕੀਤੀ ਗਈ ਆ, ਪਰ ਉਹ ਹਲੇ ਤੱਕ ਕੰਪਲੀਟ ਨਹੀਂ ਹੋਈ ਜੀ। ਮੇਨ ਬਾਜ਼ਾਰ ਵਿੱਚ ਦੇਖੋ ਲੇਡੀਜ਼ ਆਉਂਦੀਆਂ, ਉਹ ਲੋਕਾਂ ਦੀਆਂ ਦੁਕਾਨਾਂ ਤੇ ਜਾ ਕੇ ਬਾਥਰੂਮ ਪੁੱਛਦੀਆਂ। ਸਾਨੂੰ ਆਪਣੇ ਆਪ ਨੂੰ ਬੜੀ ਸ਼ਰਮ ਆਉਂਦੀ ਆ ਵੀ ਸਾਡੇ ਸ਼ਹਿਰ ਦੇ ਵਿੱਚ ਮੇਨ ਚੌਂਕ ਦੇ ਵਿੱਚ ਇਹ ਸਮੱਸਿਆ ਜਿਹੜੀ ਜੇ ਉਹ ਦੂਰ ਹੋਣ, ਜੇ ਹੁਣ ਪ੍ਰਿੰਸੀਪਲ ਸਾਹਿਬ ਨੇ ਉਦਮ ਕੀਤਾ ਉਹਨੂੰ ਦੂਰ ਕਰਨ ਵਾਸਤੇ, ਪਰ ਬੇਨਤੀ ਆ ਵੀ ਉਹਨੂੰ ਜਲਦ ਤੋਂ ਜਲਦ ਉਹਨੂੰ ਬਣਾ ਕੇ ਉਹਨੂੰ ਤਿਆਰ ਕੀਤਾ ਜਾਵੇ ਤਾਂ ਕਿ ਇਹ ਜਿਹੜੀ ਸਮੱਸਿਆ ਦਾ ਤੁਰੰਤ ਹੱਲ ਹੋ ਸਕੇ।
ਜਿਹੜੇ ਅਧਿਕਾਰੀ ਨੇ ਰੋਕਿਆ ਆ, ਤੁਹਾਨੂੰ ਦਿਨਾਂ ਦੇ ਵਿੱਚ ਉਹਨੂੰ ਸਜ਼ਾ ਮਿਲ ਜਾਣੀ ਹੈ। ਜਲਦੀ ਇੱਥੇ ਜਲਦੀ ਹੱਲ ਹੋ।
ਸਰ, ਤੁਸੀਂ ਸਾਡੇ ਸ਼ਹਿਰ ਦੇ ਰਾਜੇ ਹੋ ਜੀ, ਅਸੀਂ ਤੁਹਾਡੇ ਨਾਲ ਆ ਜੀ, ਪ੍ਰਜਾ ਆ ਤੁਸੀਂ।
ਜਲਦੀ ਦਿਨਾਂ 'ਚ, ਦਿਨਾਂ 'ਚ।
ਹਾਂਜੀ ਸਰ, ਥੋੜ੍ਹੀਆਂ ਜਿਹੀਆਂ ਫੋਟੋਆਂ ਤੁਹਾਡੇ ਨਾਲ ਆ ਜੀ, ਅੱਜ ਦੀਆਂ ਜੀ ਤਾਜ਼ੀਆਂ ਜੀ, ਦੇਖੋ ਜੀ ਆ ਅੱਜ ਦੀਆਂ ਜੀ ਤਾਜ਼ੀਆਂ, ਹਾਲੇ ਕੋਈ ਬੰਦਾ ਕੰਮ ਕਰ ਰਿਹਾ ਜੀ। ਅਸੀਂ ਆਪਣਾ ਪ੍ਰਾਈਵੇਟ ਬੰਦਾ ਲਾ ਕੇ ਟੂਟੀਆਂ ਰਿਪੇਅਰ ਕਰਾ ਰਹੇ ਹਾਂ ਜਿਹੜੀ ਲੀਕਿੰਗ ਹੋ ਰਹੀ ਹੈ ਜੀ। ਹੁਣ ਲਾ ਲਓ ਜੀ।
ਇਹ ਪਾਣੀ ਦੀ ਲੀਕਿੰਗ ਹੈ ਆਪਣੇ
ਹਾਂਜੀ, ਪਾਣੀ ਦੀ ਲੀਕਿੰਗ ਹੋ ਰਹੀ ਹੈ।
ਪਰਸਨਲ ਬੇਟੀ ਪਾਈ ਸੀ ਤੇ ਧਿਆਨ ਨਹੀਂ
ਗੁਰੂ ਸਾਹਿਬ, ਇਹ ਤਾਂ ਨਹੀਂ ਬਿਲਕੁਲ ਹੀ ਲੀਕਿੰਗ ਸੀਵਰੇਜ ਦੀ ਪਾਣੀ ਦੀ ਬਿਲਕੁਲ ਨਹੀਂ ਹੋਣੀ ਚਾਹੀਦੀ।
ਆਹ ਸਾਡਾ ਸ਼ਹਿਰ ਹੈ ਜੀ, ਬੇ ਨੰਬਰ 7 ਪਾਣੀ ਹੈ ਜੀ ਇਹ। ਸਾਨੂੰ ਨਹੀਂ ਪਤਾ ਜੀ ਇਹ ਕਦੋਂ ਸਾਡਾ ਹੱਲ ਹੋਣਾ ਜੀ।
ਨਹੀਂ, ਜੇ ਇਹ ਵਾਲੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕੌਂਸਲ ਨੂੰ ਸੰਪਰਕ ਕਰਦੇ ਹੋ, ਕੀ ਹੁੰਦਾ ਅੱਗੇ?
ਹਾਂਜੀ,
ਕੌਂਸਲ ਨੂੰ ਸੰਪਰਕ ਕਰਦੇ ਹੋ ਤੇ ਕੀ ਹੁੰਦਾ ਅੱਗੇ?
ਮੈਨੂੰ ਸਰ ਇੱਦਾਂ ਲੱਗਦਾ ਵੀ ਈਓ ਸਾਹਿਬ ਦੀ ਵੀ ਉਹ ਸੁਣਦੇ ਨਹੀਂ ਜੀ, ਜਿਹੜੇ ਅਧਿਕਾਰੀ ਇਹਨਾਂ ਦੇ ਮੋਹਰਲੇ ਕੰਮ ਕਰਨ ਵਾਲੇ ਆ ਨਾ, ਇਹਨਾਂ ਦਾ ਜੀ ਵਿਚਾਰਿਆਂ ਦਾ ਬਹੁਤ ਜ਼ੋਰ ਲੱਗਾ। ਇਹਨਾਂ ਦੀ ਐਵੇਂ ਕਹੀ ਬੈਕ ਤੇ ਵੀ ਅਸੀਂ ਜੋ ਇਹ ਕਰ ਸਕਦੇ ਸਾਡੇ ਇਹਨਾਂ ਦੇ ਵੱਧ ਤੋਂ ਵੱਧ ਕਰਦੇ ਆ ਜੀ।
ਤੁਸੀਂ ਇੱਥੇ
ਜਿਹੜੇ ਤੁਹਾਨੂੰ ਵੈਸੇ
ਸਾਡੇ ਸਤਿਕਾਰਯੋਗ ਹਲਕੇ ਦੀ ਨੁਮਾਇੰਦਗੀ ਕਰ ਰਹੇ ਪ੍ਰਿੰਸੀਪਲ ਪ੍ਰੇਮ ਕੁਮਾਰ ਸਾਹਿਬ। ਸਾਹਿਬ, ਮੈਂ ਤੁਹਾਡੇ ਧਿਆਨ 'ਚ ਇਹ ਲੈ ਕੇ ਆਉਣਾ ਚਾਹੁੰਦਾ ਵੀ ਇੱਕ ਤਾਂ ਜਿਹੜਾ ਗੁਰਾਇਆਂ ਦੇ ਤੁਸੀਂ ਆਏ ਹੋਣੇ ਆ, ਦੇਖੇ ਹੋਣੇ ਉੱਥੇ ਹਾਲਾਤ, ਐਕਸੀਅਨ ਸਾਹਿਬ ਨੂੰ ਮਤਲਬ ਹਾਰਡਲੀ ਕਿਹਾ ਜਾਵੇ ਵੀ ਜਿਹੜਾ ਇਹ ਕੰਮ ਆ ਨਾ ਫੌਰੀ ਤੌਰ ਤੇ ਇਹਨੂੰ ਮੁਕੰਮਲ ਕੀਤਾ ਜਾਵੇ। ਬਰਸਾਤਾਂ ਦਾ ਸਮਾਂ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਟਾਈਮਿੰਗ ਅੱਗੇ ਪਿੱਛੇ ਵੀ ਕਰ ਸਕਦੇ ਸੀ ਕੰਮ ਦੀ, ਜਿਹਨਾਂ ਸਾਡਾ ਜਿਹੜਾ ਸ਼ਹਿਰ ਹੈਗਾ ਆ ਅੱਜ ਦੁਖੀ ਆ ਸਰ। ਤੇ ਦੂਸਰੀ ਗੱਲ, ਜਿੱਥੇ ਮੈਂ ਰਹਿੰਦਾ ਹਾਂ ਸਰਗੁੰਦੀ ਰੋਡ ਤੇ, ਉਸ ਤੋਂ ਅੱਗੇ ਅਮਨ ਕਲੋਨੀ ਆ ਜੀ, ਉੱਥੇ ਕੋਈ ਵੀ ਜਿਹੜਾ ਹੈਗਾ ਸੀਵਰੇਜ ਨਹੀਂ ਪਿਆ ਬਿਲਕੁਲ ਵੀ। ਤੋਂ ਬਣਦੇ ਜਿਹੜੇ ਵਿਭਾਗ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਉਹਨਾਂ ਨੂੰ ਸਾਡੇ ਉੱਥੇ ਅਮਨ ਕਲੋਨੀ ਜਿਹੜਾ ਹੈਗਾ ਸੀਵਰੇਜ ਪਾਇਆ ਜਾਵੇ, ਤੇ ਜਿਹੜੀਆਂ ਹੁਣ ਆਉਣ ਵਾਲਾ ਜਿਹੜਾ ਸਮਾਂ ਅੱਗੇ ਸੀਵਰੇਜ ਚੱਲਣਾ ਹੈਗਾ, ਤੇ ਜਿਹੜੇ ਮੇਰੇ ਸਾਥੀ ਆਏ ਹੈਗੇ ਆ ਉਹਨਾਂ ਨੂੰ ਵੀ ਉਹ ਜਿਹੜੀ ਫੈਸਿਲਿਟੀ ਮਿਲਣੀ ਚਾਹੀਦੀ ਹੈਗੀ ਆ।
ਤੇ ਬਾਕੀ ਮੇਰੇ ਨਾਲ ਜਿੰਨੇ ਸੱਜਣ ਆਏ ਹੈਗੇ, ਸਾਡੀ ਬੁੱਢਾ ਦਲ ਹੈਗੀ ਆ, ਅਸੀਂ ਸਰ ਇੱਥੇ ਗਰਾਊਂਡ ਦੇ ਵਿੱਚ ਅਸੀਂ ਉਹ ਟਰੱਸਟ ਚਲਾਉਂਦੇ ਹੈਗੇ ਆ, ਜਿਹਦੇ ਵਿੱਚ ਘੱਟੋ ਘੱਟ 100 ਬੱਚੇ ਉੱਥੇ ਖੇਡਦੇ ਹੈਗੇ ਆ। ਇੱਕ ਗੁਰਾਇਆ ਐਂਬੂਲੈਂਸ ਗੁਰਾਇਆ ਸ਼ਹਿਰ ਦੇ ਲਈ ਸਾਡੇ ਕੋਲ ਐਂਬੂਲੈਂਸ ਨਹੀਂ ਸੀਗੀ, ਉਹ ਵੀ ਅਸੀਂ ਗੁਰਾਇਆ ਐਂਬੂਲੈਂਸ ਜਿਹੜੀ ਹੈਗੀ ਆ ਉਹ ਸ਼ਹਿਰ ਸ਼ੁਰੂ ਕੀਤੀ ਆ ਸਾਰੇ ਸਾਥੀਆਂ ਨੇ ਰਲ ਕੇ ਨਾਲ। ਧੰਨਵਾਦ ਤੁਹਾਡਾ ਸਰ।
ਡੀਸੀ ਸਾਹਿਬ ਦੇ ਜਾਓ ਜੀ ਦਫ਼ਤਰ, ਮੈਨੂੰ ਏਦਾਂ ਕਰਾ ਕੇ ਲਿਆਓ। ਪਰੇਸ਼ਾਨ ਤਾਂ 2-2.5 ਮਰਲੇ 'ਚ ਹੀ ਆ, ਉਹ ਕਿੱਥੇ ਤੁਹਾਡੇ ਸਰ ਦਫ਼ਤਰ ਜਾ ਕੇ ਉਹ ਮਸਲੇ ਹੱਲ ਕਰੂਗਾ? ਜਲੰਧਰ ਜਾਣ ਦਾ ਉਹਦੇ ਕੋਲ ਕਿਰਾਇਆ ਨਹੀਂ। ਇਸ ਕਰਕੇ ਥੋੜਾ ਜਿਹਾ ਸਾਡੇ ਗੁਰਾਇਆ ਸ਼ਹਿਰ ਦੀ ਇੰਨੀ ਪ੍ਰੋਬਲਮ ਆ ਵੀ ਦੱਸਦਿਆਂ ਦੱਸਦਿਆਂ ਮੇਰਾ ਖਿਆਲ ਵੀ ਸਮਾਂ ਬਹੁਤ ਲੱਗ ਜੂਗਾ ਜੀ। ਬੱਸ ਦਾ ਕੋਈ ਸਾਧਨ ਨਹੀਂ, ਬੱਸਾਂ ਉੱਥੇ ਹੀ ਖੜਦੀਆਂ, ਸਾਰੀ ਜ਼ਿੰਦਗੀ ਲਾਤੀ ਲੋਕਾਂ ਨੇ ਵੀ ਆਹ ਬੱਸਾਂ ਦਾ ਠਾਓ, ਇਹ ਬੱਸਾਂ ਨਹੀਂ ਹਟੀਆਂ, ਅੱਗੇ ਪਿੱਛੇ ਨਹੀਂ ਹੋਈਆਂ ਕਿਸੇ ਕੋਲੋਂ ਵੀ। ਇਹ ਸਰ ਬੱਸਾਂ ਦਾ ਵੀ ਬਹੁਤ ਸਮੱਸਿਆ ਆ। ਆ ਪੱਟਿਆ ਦੇਖੋ, ਅੱਜ ਮੇਰਾ ਖਿਆਲ ਇਹਨੂੰ 15 ਦਿਨ ਹੋ ਗਏ ਪੱਟੇ ਨੂੰ, ਉਹਦੇ ਲਾਗੇ ਕੋਈ ਨਹੀਂ, ਕੋਈ ਮੁਲਾਜ਼ਮ ਨਹੀਂ, ਜਿਹੜਾ ਮਰਜ਼ੀ ਬੱਚੇ ਰਾਤ ਨੂੰ ਡਿੱਗ ਪਵੇ, ਕੋਈ ਬੱਚਾ ਡਿੱਗ ਪਵੇ, ਕੋਈ ਤੁਰਿਆ ਜਾਂਦਾ ਡਿੱਗ ਪਵੇ। ਇਹ ਸਮੱਸਿਆ ਜਿਹੜੀ ਆ ਕਿਰਾਇਆਂ ਦੀ ਬਹੁਤ ਜ਼ਿਆਦਾ ਆ ਜੀ, ਇਹਨੂੰ ਥੋੜਾ ਜਿਹਾ ਹੱਲ ਕਰ ਦਿਓ ਜੀ। ਤੇ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ। ਸਾਡੇ ਹਲਕੇ ਦੇ ਇੰਚਾਰਜ ਸਾਹਿਬ ਵੀ ਬੈਠੇ ਆ, ਸਾਬਕਾ ਮੰਤਰੀ ਵੀ ਬੈਠੇ ਆ, ਸਾਰਿਆਂ ਦਾ ਹੀ ਇਹ ਬਹੁਤ ਧਿਆਨ ਕਰਾਓ। ਤਹਿਸੀਲ ਦਾ ਵੀ ਸੁਧਾਰ ਕਰੋ ਕਿ ਉਹ ਤਹਿਸੀਲ ਦੇ ਵਿੱਚ ਜਿਹੜਾ ਕੰਮ ਆ ਉਹ ਲੋਕਾਂ ਦਾ ਕੋਈ ਨਹੀਂ ਹੋ ਰਿਹਾ, ਸਭ ਲੋਕ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਆ। ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਆ ਵੀ ਇਹ ਬਹੁਤ ਮਸਲੇ ਜਿਹੜੇ ਹੈਗੇ ਆ ਇਹਨਾਂ ਨੂੰ ਹੱਲ ਕਰ ਦਿਓ, ਬਹੁਤ ਪ੍ਰੋਬਲਮ ਆ, ਕੋਈ ਸੁਣਵਾਈ ਨਹੀਂ ਹੋਈ ਪਹਿਲਾਂ ਵੀ ਅੱਜ ਤੱਕ। ਆ ਜ਼ਰੂਰ ਆ ਧਿਆਨ ਦਿਓ, ਇਹਦੇ ਮਸਲਾ ਹੱਲ ਕਰ ਦਿਓ। Thank you, ਧੰਨਵਾਦ।
ਇਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਐਫਰਟ ਕੀਤੇ ਜਾ ਰਹੇ ਉਹਦੇ ਵਿੱਚ ਸਾਡੇ ਵਿਚਾਰ ਵੀ ਲਏ ਗਏ ਸੀਗੇ, ਸਾਰੇ ਅਫਸਰਾਂ ਤੋਂ ਵੀ ਪੁੱਛਿਆ, ਲੋਕਾਂ ਤੋਂ ਵੀ ਫੀਡਬੈਕ ਲਈ ਹੈ। ਸਾਨੂੰ ਇਹ ਉਮੀਦ ਹੈ ਕਿ ਬਹੁਤ ਛੇਤੀ ਇਹਦੇ ਵਿੱਚ ਕੋਈ ਨਾ ਕੋਈ ਪਾਲਿਸੀ ਆਊਗੀ ਜਿਹਦੇ ਨਾਲ ਲੋਕਾਂ ਨੂੰ ਸਹੂਲੀਅਤ ਮਿਲਣੀ ਆਉਣ ਕਦੇ ਵੀ ਆ ਸਕਦੀ ਹੈ, ਮਤਲਬ ਆਲਮੋਸਟ ਫਾਈਨਲ ਹੋ ਗਿਆ। ਸੋ ਐਨਓਸੀ ਵਾਲਾ ਇਸ਼ੂ ਜਿਹੜਾ ਤੁਹਾਡਾ ਛੇਤੀ ਸੋਲਵ ਹੋਣ ਦੀ ਸਾਨੂੰ ਉਮੀਦ ਹੈ। ਜਿਹੜੀ ਤੁਸੀਂ ਕਰਪਸ਼ਨ ਦੀ ਗੱਲ ਕੀਤੀ ਹੈ, ਮੇਰੇ ਤਹਿਸੀਲ ਦੇ ਸੀਨੀਅਰ ਅਫਸਰ ਸਾਹਿਬਾਨ ਇੱਥੇ ਹੀ ਨੇ, ਤੁਹਾਡੇ ਸਾਹਮਣੇ ਇਹਨਾਂ ਨੂੰ ਮੈਂ ਨਿਰਦੇਸ਼ ਦੇ ਰਿਹਾ ਕਿ ਵੀ ਜਿਹੜੇ ਵੀ ਕੋਈ ਵਸੀਕਾ ਨਵੀਸ ਜਾਂ ਏਜੰਟ ਜਾਂ ਕੋਈ ਬਾਹਰ ਦੇ ਬੰਦੇ ਜਿਨ੍ਹਾਂ ਦੇ ਕੋਈ ਇਲਜ਼ਾਮ ਲੱਗੇ ਹੈ, ਉਹਨਾਂ ਤੇ ਵੀ ਸਖਤੀ ਨਾਲ ਨਕੇਲ ਕੱਸਣੀ। ਮੇਰੇ ਕੋਲ ਮੈਂ ਆਪਣੀ ਇੰਟੈਲੀਜੈਂਸ ਤੋਂ ਜਾਂ ਵਿਜੀਲੈਂਸ ਤੋਂ ਮੈਂ ਆਪਣੇ ਆਪ ਚੈੱਕ ਕਰਵਾ ਲੈਣਾ। ਜੇ ਮੈਨੂੰ ਪਤਾ ਲੱਗਿਆ ਕਿ ਕੋਈ ਬੰਦਾ ਇਸ ਤਰ੍ਹਾਂ ਲੈ ਰਿਹਾ ਹੈਗਾ, ਮੈਂ ਬਿਲਕੁਲ ਕੋਈ ਮਤਲਬ ਕੋਈ ਉਹਦੀ ਪੜਤਾਲ ਜਾਂ ਕਾਰਵਾਈ ਨਹੀਂ ਕਰਨੀ। ਜੇ ਮੈਨੂੰ ਇੱਕ ਵੀ ਇੱਧਰੋਂ ਸ਼ਿਕਾਇਤ ਆ ਜਾਂਦੀ ਹੈ ਲੋਕਾਂ ਦੀ ਕਿ ਵੀ ਪੈਸੇ ਲੈ ਕੇ ਕੰਮ ਹੋਇਆ, ਰਜਿਸਟਰੀਆਂ ਹੋਈਆਂ ਹੈਗੀਆਂ, ਉਹ ਬੰਦਾ ਨਾਲ ਦੀ ਨਾਲ ਟੰਗਿਆ ਜਾਣਾ। ਕੋਈ ਵੀ ਹੋਵੇ, ਏਜੰਟ ਹੋਵੇ ਤਾਂ ਪਰਚਾ ਕਰਾਵਾਂਗਾ, ਆਪਣਾ ਬੰਦਾ ਹੈ ਤਾਂ ਪਹਿਲਾਂ ਸਸਪੈਂਸ਼ਨ ਹੋਊਗੀ, ਫਿਰ ਕਾਰਵਾਈ ਹੋਊਗੀ।
ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਵੀ ਬਈ ਤੁਹਾਡੇ ਕੋਈ ਦਫ਼ਤਰਾਂ ਜਾਂ ਇੱਥੇ ਕੰਮ ਹੋਵੇ। ਤੁਸੀਂ ਮੁੱਖ ਅਫਸਰ ਹੋ, ਤੁਸੀਂ ਨਿਗਰਾਨੀ ਰੱਖਣੀ ਹੈ, ਠੀਕ ਹੈ?
ਸਰ, ਮੈਂ ਦੋ ਵਾਰੀ ਪੈਸੇ ਵੀ ਮੁੜਵਾ ਚੁੱਕਾ।
ਨਹੀਂ, ਜੇ ਤੁਸੀਂ ਪੈਸੇ ਮੁੜਵਾ ਦਿੰਦੇ ਹੋ, ਬਹੁਤ ਚੰਗੀ ਗੱਲ ਹੈ, ਪਰ ਜਿਹਨੇ ਪੈਸੇ ਫੜੇ ਆ, ਉਹ ਦੱਸੋ, ਮੈਨੂੰ ਦੱਸ ਦਿਓ ਆ ਕੇ। ਮੈਂ ਰੋਜ਼ ਸਵੇਰੇ ਆਪਣੇ ਦਫ਼ਤਰ 'ਤੇ ਹੁੰਦਾ, ਸਵੇਰੇ ਕਿਸੇ ਵੀ ਟਾਈਮ ਆ ਜਾਓ, ਦੱਸ ਦਿਓ ਵੀ ਸਰ ਤੁਸੀਂ ਕਿਰਾਇਆ ਮਿਲਿਆ ਸੀ ਸਾਨੂੰ, ਅਸੀਂ ਬੈਠੇ ਸੀਗੇ, ਤੁਹਾਨੂੰ ਪਹਿਲ ਦੇ ਆਧਾਰ 'ਤੇ ਸੁਣਾਂਗਾ ਅੰਦਰ ਜਦੋਂ ਪਰਚੀ ਆਊਗੀ। ਕੋਈ ਜਿਹੜਾ ਬੰਦਾ ਕੋਈ ਪੈਸੇ ਫੜਦਾ ਹੋਇਆ, ਤੁਹਾਨੂੰ ਪਤਾ ਹੈ ਕਿ ਇਹਨੇ ਫੜਿਆ ਹੈ, ਨਾਲ ਜੇ ਬਾਈ ਚਾਂਸ ਤੁਹਾਡੇ ਕੋਲ ਐਵੀਡੈਂਸ ਹੈ, ਜੇ ਰੂਟੀਨ 'ਚ ਫੜਦਾ ਹੋਊਗਾ, ਅਗਲੀ ਵਾਰ ਵੀ ਫੜੂਗਾ, ਫਿਰ ਅਸੀਂ ਉਹ ਪਿੱਛੇ ਪਾ ਕੇ ਬੰਦਾ ਟਰੈਪ ਲਾ ਕੇ ਫੜ ਲਾਂਗੇ। ਪਰ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਮਿਲਦਾ ਹੈਗਾ, ਸਾਡੀ ਨੌਲੇਜ 'ਚ ਲਾਓ, ਪੈਸੇ ਤਾਂ ਅਸੀਂ ਮੁੜਵਾ ਦਾਂਗੇ, ਪਰ ਉਹ ਬੰਦੇ ਬਾਕੀ ਜਿਹਦੇ ਨਹੀਂ ਮੁੜੇ, ਉਹਦੇ ਨਾਲ ਤਾਂ ਧੱਕਾ ਨਹੀਂ। ਉਹ ਸਾਨੂੰ ਦੱਸੋ, ਉਹਨੂੰ ਫਿਰ ਆਪਾਂ ਫੜ ਕੇ ਉਹਨੂੰ ਦੇਈਏ। ਉਹੀ ਸਰਕਾਰ ਦਾ ਹੀ ਟੀਚਾ ਹੈਗਾ ਕਿ ਇਸ ਤਰ੍ਹਾਂ ਲੋਕਾਂ ਨਾਲ ਕੋਈ ਧੱਕਾ ਨਾ ਕਰੇ। ਠੀਕ ਹੈ, ਤਾਂ ਆਪਣੇ ਵੀ ਸਾਰੇ ਅਫਸਰਾਂ ਨੂੰ ਕਹਿ ਦਿਓ ਕਿ ਬੰਦਿਆਂ ਨਾਲ ਜਿਹੜੇ ਉੱਤੇ ਆਉਂਦੇ ਆ, ਜੇ ਕੰਮ ਨਹੀਂ ਹੋਣ ਵਾਲਾ, ਨਿਯਮਾਂ ਤਹਿਤ ਨਹੀਂ ਹੈ, ਤਾਂ ਭਾਵੇਂ ਮਨਾ ਕਰ ਦਿਓ, ਪਰ ਧੱਕਾ ਨਾ ਕਰੋ ਕਿਸੇ ਨਾਲ ਕਿ ਵੀ ਪੈਸੇ ਦੋਗੇ ਤਾਂ ਅਸੀਂ ਕੰਮ ਕਰਾਂਗੇ, ਇਹ ਸਿਸਟਮ ਨਹੀਂ ਹੈ। ਠੀਕ ਹੈ, ਇਹ you will ensure. ਮੈਨੂੰ ਦੁਬਾਰਾ ਸ਼ਿਕਾਇਤ ਆਈ, ਬੰਦਾ ਨਹੀਂ ਫੜਿਆ ਗਿਆ, ਫਿਰ ਤੁਹਾਨੂੰ ਠੀਕ ਹੈ।